ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ, ਗੱਲ ਕਰਨੀ ਹੈ ਕੈਨੇਡਾ ਤੋਂ ਇੱਕ ਬਹੁਤ ਚੰਗੀ ਅਪਡੇਟ ਵਾਸਤੇ। ਇਹ ਅਪਡੇਟ ਉਹਨਾਂ ਸਾਰਿਆਂ ਵਾਸਤੇ ਹੈ ਜਿਹੜੇ ਵੀ ਖਾਸ ਕਰਕੇ ਕੈਨੇਡਾ ਦੇ ਲਈ Visa ਅਪਲਾਈ ਕਰਨਾ ਚਾਹੁੰਦੇ ਨੇ, ਤੇ ਖਾਸ ਕਰਕੇ ਤੇ ਜਿਹੜੀ ਇਹ ਅਪਡੇਟ ਹੈ ਉਹ ਜੁੜੀ ਹੋਈ ਹੈ ਉਹਨਾਂ ਇਮੀਗ੍ਰੈਂਟਸ ਦੇ ਨਾਲ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ। ਸੋ ਅੱਜ ਦੇ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ ਕਿ ਭਈ ਕੀ ਗੁੱਡ ਨਿਊਜ਼ ਆਈ ਹੈ, ਉਹਦੇ ਵਿੱਚ ਕੀ ਨਵਾਂ ਪਲਾਨ ਜਿਹੜਾ ਹੈ ਉਹ ਕਰ ਰਹੀ ਹੈ ਕੈਨੇਡਾ ਦੀ ਗਵਰਨਮੈਂਟ ਤੇ ਸਸਕੈਚੁਅਨ ਦੀ ਗਵਰਨਮੈਂਟ। ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਛੋਟੀ ਜੀ ਇੱਕ information ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਐਪੀਸੋਡ ਸ਼ੁਰੂ ਕੀਤੇ, ਇੱਕ ਪੂਰੀ ਸੀਰੀਜ਼ ਬਣਾਵਾਂਗੇ ਕਿ ਕੈਨੇਡਾ ਦੇ ਵਿੱਚ ਤੁਸੀਂ ਕਿੱਦਾਂ ਸੈਟਲ ਹੋ ਸਕਦੇ ਹੋ, ਖਾਸ ਕਰਕੇ ਪੀਆਰ ਨੂੰ ਲੈ ਕੇ ਤੁਹਾਡੇ ਕੋਲ ਕਿਹੜੇ-ਕਿਹੜੇ ਆਪਸ਼ਨ ਹੋ ਸਕਦੇ ਨੇ, ਤੇ ਉਹਦੇ ਅਸੀਂ 3 ਐਪੀਸੋਡ ਜਿਹੜੇ ਆ ਉਹ ਅਪਲੋਡ ਕਰ ਚੁੱਕੇ ਆ। ਉਮੀਦ ਕਰਦਾ ਕਿ ਤੁਸੀਂ ਸਾਰੇ ਉਹਦੇ ਵਾਸਤੇ ਪਿਆਰ ਦਿਓਗੇ। ਜੇਕਰ ਤੁਸੀਂ ਕਿਸੇ ਵੀ ਏਜੰਟ ਤੋਂ ਫਾਈਲਿੰਗ ਕਰਵਾਉਂਦੇ ਹੋ ਤਾਂ ਐਟਲੀਸਟ ਤੁਹਾਨੂੰ ਹਰ ਇੱਕ ਕੈਨੇਡਾ ਦੇ ਪੀਆਰ ਦੇ ਪ੍ਰੋਸੈਸ ਬਾਰੇ ਪ੍ਰੋਪਰ ਪਤਾ ਲੱਗ ਜਾਵੇਗਾ। ਉਹਦੇ ਵਿੱਚ ਸਟੈਪ ਬਾਈ ਸਟੈਪ information ਤੋਂ ਇਲਾਵਾ proper documentation, proper fee estimate ਤੇ ਸਾਰਾ ਕੁਝ ਜਿਹੜੇ ਆ ਉਹ ਡਿਟੇਲਸ ਦੇ ਵਿੱਚ ਡਿਸਕਸ ਕੀਤਾ ਜਾਂਦਾ ਹੈ। ਸੋ ਜਾ ਕੇ ਉਹਨੂੰ ਚੈੱਕ ਆਊਟ ਜ਼ਰੂਰ ਕਰਿਓ। ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਪਾ ਦਾਂਗਾ, ਤੁਸੀਂ ਜਾ ਕੇ ਚੈੱਕ ਆਊਟ ਕਰਿਓ ਤੇ ਆਈ ਬਟਨ 'ਚ ਵੀ ਉਹਦਾ ਲਿੰਕ ਤੁਹਾਨੂੰ ਮਿਲ ਜੇਗਾ। ਸੋ ਵੀਡੀਓ ਸ਼ੁਰੂ ਕਰ ਲੈਂਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਕੈਨੇਡਾ ਦੇ ਜਿਹੜੇ ਨਵੇਂ Immigration ਮਿਨਿਸਟਰ ਨੇ ਲੀਨਾ ਮੈਟਲੇਜ਼ ਦਿਆਬ, ਉਹਨਾਂ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਨੇ ਸਸਕੈਚੁਅਨ ਦੇ Immigration ਮਿਨਿਸਟਰ ਤੇ ਕੈਰੀਅਰ ਟ੍ਰੇਨਰ ਜਿਹੜੇ ਨੇ ਜਿਮ ਰੀਟਰ, ਉਹਨਾਂ ਦੇ ਨਾਲ ਮੁਲਾਕਾਤ ਕਰਨਗੇ। ਤੇ ਉਹਨਾਂ ਨਾਲ ਮੁਲਾਕਾਤ ਕਰਕੇ ਜਿਹੜਾ ਕੈਨੇਡਾ ਦਾ ਖਾਸ ਕਰਕੇ SINP ਯਾਨੀ ਸਸਕੈਚੁਅਨ Immigration ਨੋਮਨੀ ਪ੍ਰੋਗਰਾਮ ਹੈ, ਉਹਨੂੰ ਲੈ ਕੇ ਡਿਸਕਸ਼ਨ ਕਰਨਾ ਹੈ ਉਹਨਾਂ ਨੇ। ਤੇ ਨਾਲ ਦੀ ਨਾਲ ਹੀ ਉਹਨਾਂ ਨੇ ਦੂਜਾ ਡਿਸਕਸ਼ਨ ਜਿਹੜਾ ਉਹ ਕਰਨਾ ਹੈ ਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਉਹਨਾਂ ਵਾਸਤੇ ਜਿਵੇਂ ਮੈਨੀਟੋਬਾ ਨੇ 2 ਸਾਲ ਦੇ ਵਰਕ ਪਰਮਿਟ ਐਕਸਟੈਂਡ ਕਰਨ ਦਾ ਪਲਾਨ ਦਿੱਤਾ ਸੀਗਾ IRCC ਨੂੰ ਜਾਂ ਕਹਿ ਸਕਦੇ ਹੋ ਫੈਡਰਲ ਨੂੰ, ਉਹਨੂੰ ਪ੍ਰਵਾਨਗੀ ਮਿਲ ਗਈ। ਤੇ ਹੁਣ ਸਸਕੈਚੁਅਨ ਵੀ ਚਾਹੁੰਦਾ ਹੈ ਕਿ ਭਈ ਇਹਨਾਂ ਦੇ ਪ੍ਰੋਵਿੰਸ ਦੇ ਵਿੱਚ ਜਿਹੜੇ ਵਰਕਰ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ ਉਹਨਾਂ ਦੇ ਵੀ ਵਰਕ ਪਰਮਿਟ ਜਿਹੜੇ ਆ ਉਹ 2 ਸਾਲ ਦੇ ਲਈ ਐਕਸਟੈਂਡ ਹੋ ਜਾਣ। ਸੋ ਇਸ ਚਾਰਾਜੋਹੀ ਦੇ ਲਈ ਜਿਹੜੇ ਜਿਮ ਰੀਟਰ ਨੇ ਉਹਨਾਂ ਨੇ ਮੁਲਾਕਾਤ ਕਰਨੀ ਹੈ ਤੇ ਉਹਨਾਂ ਨੇ ਬੜਾ ਕਲੀਅਰ ਕਿਹਾ ਕਿ ਭਈ ਜਿਹੜਾ ਨੰਬਰ ਘਟਾਇਆ ਗਿਆ SNIP ਦਾ ਲਗਭਗ ਅੱਧਾ ਕਰ ਦਿੱਤਾ ਗਿਆ, ਕਿਉਂਕਿ ਕੈਨੇਡਾ ਨੇ ਟੈਂਪਰੇਰੀ ਰੈਜ਼ੀਡੈਂਸ ਦਾ ਅੰਕੜਾ 5% ਤੋਂ ਹੇਠਾਂ ਕਰਨਾ ਹੈ ਤੇ ਕਰੰਟਲੀ ਉਹ 7% ਦੇ ਆਲੇ ਦੁਆਲੇ ਹੈ। ਜਿਹੜਾ ਉਹ ਅੰਕੜਾ ਘੱਟ ਕਰਨਾ ਹੈ ਉਹਦੇ ਚੱਕਰ ਦੇ ਵਿੱਚ ਕਈ ਕੱਟ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਲਗਾਏ ਗਏ। ਉਹਦੇ ਵਿੱਚ ਜਿਹੜੀਆਂ ਪ੍ਰੋਵਿੰਸਸ ਦਾ ਕੋਟਾ ਸੀਗਾ, ਜਿਹੜੀ ਐਲੋਕੇਸ਼ਨ ਸੀਗੀ, ਉਹਨੂੰ ਵੀ ਘਟਾ ਦਿੱਤਾ ਗਿਆ। ਤੇ ਇਹ ਅਜਿਹੇ ਦੇ ਵਿੱਚ ਜਿਹੜਾ ਸਸਕੈਚੁਅਨ ਨੂੰ ਕੋਟਾ ਇਸ ਵਾਰ ਮਿਲਿਆ ਸੀਗਾ, ਉਹ 3600 ਸਿਰਫ ਐਪਲੀਕੇਸ਼ਨ ਦਾ ਮਿਲਿਆ ਸੀਗਾ, ਯਾਨੀ ਕਿ 3600 ਲੋਕ ਜਿਹੜੇ ਆ ਉਹਨਾਂ ਦਾ ਹੀ ਕੋਟਾ ਮਿਲਿਆ ਸੀਗਾ। ਉਹਨੂੰ ਵੀ ਥੋੜਾ ਵਧਾਉਣ ਦੀ ਮੰਗ ਕਰਨਗੇ। ਤੇ ਨਾਲ ਦੀ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਗੱਲ ਕੀਤੀ ਗਈ ਕਿ ਭਈ ਉਹਨਾਂ ਦੇ ਨਾਲ ਜਿਹੜੀ ਮੁਲਾਕਾਤ ਹੋਈ ਹੈ, ਉਹ ਹੋਈ ਹੈ ਜਿਹੜੇ ਸਸਕੈਚੁਅਨ ਦੇ ਵਿੱਚ ਖਾਸ ਕਰਕੇ ਬਿਜ਼ਨਸ ਵਗੈਰਾ ਨੇ, ਉਹ ਬਿਜ਼ਨਸਮੈਨ ਵਗੈਰਾ ਨੇ, ਇੰਡਸਟਰੀਅਲ ਮੈਨਸ ਨੇ, ਯਾਨੀ ਕਿ ਉਹਨਾਂ ਦੇ ਕੋਲ ਅਪਰੋਚ ਕੀਤੀ ਹੈ ਮਿਨਿਸਟਰੀ ਦੇ ਕੋਲ ਤੇ ਉਹਨਾਂ ਨੇ ਕਿਹਾ ਹੈ ਕਿ ਭਈ ਥੋੜੀ ਹੈਲਪ ਕੀਤੀ ਜਾਵੇ ਕਿ ਜਿਹੜੀਆਂ ਵਰਕਿੰਗ ਸਿਸਟਮ ਨੇ ਉਹਨਾਂ ਨੂੰ ਦਰੁਸਤ ਕੀਤਾ ਜਾਵੇ, ਜਿਸ ਤਰ੍ਹਾਂ ਮੰਨ ਲਿਆ ਵਰਕ ਪਰਮਿਟ ਵਗੈਰਾ ਨੂੰ ਲੈ ਕੇ ਜਾਂ ਲੇਬਰ ਸ਼ਾਰਟੇਜ ਵਗੈਰਾ ਨੂੰ ਲੈ ਕੇ ਉਹ ਡਿਸਕਸ਼ਨ ਕੀਤਾ ਗਿਆ। ਸੋ ਉਸ ਕੰਡੀਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਬਿਹਾਫ ਤੇ ਜਿਹੜੀ ਹੈ ਉਹ ਅਸੀਂ ਗੱਲ ਕਰਾਂਗੇ ਕਿ ਭਈ 2 ਸਾਲ ਦੇ ਲਈ ਸਾਨੂੰ ਵਰਕ ਪਰਮਿਟ ਦੀ ਐਕਸਟੈਂਸ਼ਨ ਜਿਹੜੀ ਹੈ ਉਹ ਦਿੱਤੀ ਜਾਵੇ, ਜਿਵੇਂ ਮੈਨੀਟੋਬਾ ਨੂੰ ਮਿਲੀ ਹੈ। ਸੋ ਇਹ ਉਹ ਜਿਨ੍ਹਾਂ ਦੇ ਵਰਕ ਪਰਮਿਟ ਜਾਂ ਤਾਂ 2025 ਦੇ ਵਿੱਚ ਐਕਸਪਾਇਰ ਹੋ ਜਾਣੇ ਨੇ ਜਾਂ 2024 ਦੇ ਵਿੱਚ ਐਕਸਪਾਇਰ ਹੋ ਗਏ ਨੇ, ਉਹਨਾਂ ਨੂੰ ਇਹਦਾ ਖਾਸਾ ਬੈਨੀਫਿਟ ਜਿਹੜਾ ਹੈ ਉਹ ਮਿਲ ਸਕਦਾ ਹੈ, ਕਿਉਂਕਿ 2024 ਦੇ ਵਿੱਚ ਐਕਸਪਾਇਰ ਹੋ ਗਏ ਤੇ 2025 ਦੇ ਵਿੱਚ ਐਕਸਪਾਇਰ ਹੋਣ ਵਾਲਿਆਂ ਨੂੰ ਜੇਕਰ 2 ਸਾਲ ਦਾ ਐਕਸਟੈਂਸ਼ਨ ਮਿਲ ਜਾਂਦਾ ਹੈ ਤਾਂ ਉਹ ਕੈਨੇਡਾ ਦੇ ਵਿੱਚ ਆਰਾਮ ਦੇ ਨਾਲ PR ਵਾਲਾ ਪਾਥਵੇ ਜਿਹੜਾ ਹੈ ਉਹਨੂੰ ਫੜ ਲੈਣਗੇ, ਯਾਨੀ ਕਿ ਉਹ PR ਦਾ ਆਪਸ਼ਨ ਦੇਖ ਸਕਦੇ ਨੇ, ਖਾਸ ਕਰਕੇ ਜਿਨ੍ਹਾਂ ਨੇ ਉਸ ਪ੍ਰੋਵਿੰਸ ਦੇ ਵਿੱਚ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕੀਤਾ ਹੈ ਕਿ ਭਈ ਅਸੀਂ ਫਲਾਨੀ ਪ੍ਰੋਵਿੰਸ ਦੇ ਵਿੱਚ ਆ, ਤੇ ਉਹ ਪ੍ਰੋਵਿੰਸ ਜਿਹੜੀ ਹੈ ਉਹਨੂੰ ਸਪੋਰਟ ਲੈਟਰ ਦੇ ਕੇ ਇੱਕ ਤੇ ਉਹਨਾਂ ਨੂੰ ਰਿਟੇਨ ਕਰ ਸਕਦੀ ਹੈ ਐਜ਼ ਏ ਵਰਕਰ, ਯਾਨੀ 2 ਸਾਲ ਦੇ ਲਈ ਉਹਨਾਂ ਨੂੰ ਐਕਸਟੈਂਸ਼ਨ ਮਿਲ ਜਾਵੇ, ਉਹ ਓਪਨ ਵਰਕ ਪਰਮਿਟ ਜਿਹੜਾ ਉਹ ਐਲੀਜੀਬਲ ਹੋ ਜਾਣ ਉਹਦੇ ਵਾਸਤੇ। ਤੁਹਾਨੂੰ ਦੱਸਦਾ ਕਿ ਇਹੀ ਚੀਜ਼ ਦਾ ਮਸਲਾ ਜਿਹੜਾ ਹੈ ਉਹ ਕੁਐਸਚਨ ਆਵਰਸ ਦੇ ਵਿੱਚ ਵੀ ਚੱਕਿਆ ਸੀਗਾ ਮੰਡੇ ਨੂੰ ਤੇ ਚੱਕਿਆ ਸੀਗਾ ਬੁਰਕੀ ਨੇ। ਬੁਰਕੀ ਜਿਹੜੇ ਨੂਰ ਬੁਰਕੀ, ਇਹ ਐਨਡੀਪੀ ਦੇ, ਨਿਊ ਡੈਮੋਕ੍ਰੈਟਿਕ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਵੀ ਇਸ ਮਸਲੇ ਨੂੰ ਜਿਹੜਾ ਹੈ ਉਹ ਰੱਖਿਆ ਸੀਗਾ, ਕਿਉਂਕਿ ਉਹ ਵੀ ਸਸਕੈਚੁਅਨ ਤੋਂ ਆਉਂਦੇ ਨੇ, ਕਿ ਸਸਕੈਚੁਅਨ ਦੇ ਗਰੋਥ ਵਾਸਤੇ ਜਿਹੜਾ ਵਾ ਉਹ ਅਜਿਹਾ ਕੋਈ ਸਿਸਟਮ ਜਿਹੜਾ ਉਹ ਲਿਆਉਣ ਦੀ ਲੋੜ ਹੈਗੀ ਹੈ ਤਾਂ ਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ। ਤੇ ਜੇਕਰ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਪਾਸੇ ਜਾਣਗੇ ਤੇ ਜਾਂ ਤਾਂ ਉਹ ਪ੍ਰੋਵਿੰਸ ਛੱਡ ਕੇ ਜਾਂ ਕੰਟਰੀ ਛੱਡ ਕੇ ਚਲੇ ਜਾਣਗੇ ਜਾਂ ਫਿਰ ਉਹ ਕਹਿ ਸਕਦੇ ਕਿ ਆਪਣੇ ਕੰਮ ਤੋਂ ਭਟਕ ਜਾਣਗੇ ਇੱਧਰ ਉੱਧਰ। ਸੋ ਇਸ ਕਰਕੇ ਉਹ ਆਪਣੇ ਜਿਹੜੇ ਵੀ EMPLOYER ਦੇ ਨਾਲ ਕੰਮ ਕਰਦੇ ਨੇ ਜਾਂ ਜਿੱਥੇ ਵੀ ਉਹ ਕੰਮ ਕਰਨਾ ਚਾਹੁੰਦੇ ਨੇ, ਉਹ ਆਲਰੇਡੀ 2 ਸਾਲ ਦੇ ਵਾਸਤੇ ਜਿਹੜਾ ਕੰਟੀਨਿਊ ਆਪਣਾ ਕੰਮ ਜਿਹੜਾ ਫਰਦਰ ਕੰਟੀਨਿਊ ਰੱਖ ਸਕਣ। ਇਸ ਕਰਕੇ 2 ਸਾਲ ਦੇ ਐਕਸਟੈਂਸ਼ਨ ਦੀ ਜਿਹੜੀ ਹੈ ਉਹ ਲੋੜ ਹੈਗੀ ਹੈ। ਹੁਣ ਇਹਨੂੰ ਜਿਹੜੇ ਖਾਸ ਕਰਕੇ ਵਰਕ ਪਰਮਿਟ ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਨੇ, ਉਹਨਾਂ ਦੇ ਪੁਆਇੰਟ ਆਫ View ਨਾਲ ਦੇਖਿਆ ਜਾਵੇ ਤੇ ਬਹੁਤ ਇੰਪੋਰਟੈਂਟ ਅਪਡੇਟ ਹੈਗੀ ਹੈ।
ਇਹਨੂੰ ਦੱਬ ਕੇ ਸ਼ੇਅਰ ਕਰ ਦਿਓ। ਹਰ ਇੱਕ ਤੱਕ ਇਹ ਵੀਡੀਓ ਜਿਹੜੀ ਹੈ ਉਹ ਪਹੁੰਚਣੀ ਚਾਹੀਦੀ ਹੈ ਤਾਂ ਕਿ ਸਾਰੇ ਅਵੇਅਰ ਹੋ ਸਕਣ ਕਿ ਭਈ ਕੈਨੇਡਾ ਉਹਨਾਂ ਵਾਸਤੇ ਵੀ ਹੈਗਾ ਹੈ ਜਿਹੜੇ ਮੁਸ਼ਕਲ ਦੇ ਵਿੱਚ ਨੇ। ਹਾਲਾਂਕਿ ਇੱਥੇ ਪ੍ਰੋਟੈਸਟ ਵਗੈਰਾ ਵੀ ਜਿਹੜਾ ਇਹਨਾਂ ਚੀਜ਼ਾਂ ਨੂੰ ਲੈ ਕੇ ਹੋ ਰਿਹਾ ਹੈ ਕਿ ਭਈ ਸਾਡੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਉਹਨਾਂ ਨੂੰ ਐਕਸਟੈਂਡ ਕੀਤਾ ਜਾਵੇ। ਸੋ ਉਹਨਾਂ ਦੇ ਪੁਆਇੰਟ ਆਫ View ਦੇ ਨਾਲ ਵੀ ਇੱਕ ਬਹੁਤ ਚੰਗੀ ਖਬਰ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ ਐਸਓਪੀ ਛੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰਿਓ। ਧੰਨਵਾਦ।